ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਪਿੰਡ ਹਰੀਹਰ ਝੋਕ ਦੇ ਵਿੱਚ, ਤੇ ਜਦੋਂ ਹਰੀਹਰ ਝੋਕ ਪਿੰਡ ਦਾ ਨਾਂ ਆ ਜਾਵੇ ਨਾ, ਤੇ ਉਦੋਂ ਹਰਜੀਤ ਦਾ ਚਿਹਰਾ ਜਿਹੜਾ ਵਪਾਰੀਆਂ ਦੇ ਦਿਲਾਂ ਦੇ ਉੱਤੇ ਜ਼ਰੂਰ ਝਲਕਦਾ ਵਾ, ਕਿਉਂਕਿ ਮਿੱਤਰੋ ਇਸ ਗੱਭਰੂ ਤੋਂ ਵਪਾਰੀ ਮਾਲ ਵੱਧ ਲੈ ਕੇ ਜਾਂਦੇ ਆ, ਕਿਉਂਕਿ ਚੰਦਰਾ ਭਾਲੀਆਂ ਹੀ ਬਾਲੀਆਂ ਕੱਢ ਕੇ ਲਿਆਉਂਦਾ ਵਾ, ਪਤਾ ਨਹੀਂ ਕਿੱਥੇ ਖੁੱਡਾ ਪੱਟੀ ਬੈਠਾ। ਆਜੋ ਕਰਦੇ ਆ ਗੱਲਬਾਤ ਬਾਈ ਦੇ ਨਾਲ, ਆਪਾਂ ਸਾਰੇ ਜਾਨਵਰਾਂ ਦੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਹਰਜੀਤ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੂੰ ਵਧੀਆ ਹੀ, ਠੀਕ ਠਾਕ ਵੀਰ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਪਹਿਲਾਂ ਆਪਣਾ। ਚਲੋ ਸ਼ੁਕਰ ਆ ਬਾਈ। ਤੇ ਅੱਜ ਕੱਲ ਫਿਰ ਚਰਚਾ ਦੇ ਵਿੱਚ ਆ ਨਾਮ ਬਾਈ ਦਾ ਮੇਰੇ ਦਾ ਹੈ।
ਨਹੀਂ, ਕਿਰਪਾ ਮਹਾਰਾਜ ਦੀ ਵੀਰੇ।
ਹਰਜੀਤ ਬਾਈ, ਫਿਰ ਗਾਵਾਂ ਦੀ ਫੋਕਸ ਹੁੰਦਾ ਕਿ ਮੈਂ ਵੀ ਲੈ ਆਉਣਾ?
ਨਹੀਂ, ਮੱਝਾਂ ਵੀ ਲਈਦੀਆਂ ਹੁਣ, ਪਹਿਲਾਂ ਨਹੀਂ ਲਈਦੀਆਂ, ਹੁਣ ਮੱਝਾਂ ਵੀ ਲਈਦੀਆਂ ਵੀਰੇ।
ਹੁਣ ਮੱਝਾਂ ਵੀ ਲਈਦੀਆਂ।
ਹਾਂਜੀ,
ਅੱਛਾ ਹਰਜੀਤ ਬਾਈ, ਵੱਧ ਤੇਰੇ ਕੋਲੇ ਮਾਲ ਤੋਕੜਾਂ ਗਾਈਆਂ ਦਾ ਆਉਂਦਾ ਹਨਾ?
ਤੋਕੜਾਂ ਸੱਜਣਾ ਸਭ ਆਉਂਦੀਆਂ, ਗੱਬਣਾ ਵੀ ਆਉਂਦੀਆਂ, ਸਾਰੀ ਵੈਰਾਈਟੀ ਆਉਂਦੀ ਵੀਰੇ, ਸਾਰੀ ਵੈਰਾਈਟੀ ਆਪਾਂ ਲਈ।
ਸਾਰੀ ਵੈਰਾਈਟੀ ਆਉਂਦੀ। ਜੇ ਕੋਈ ਅਗਰ ਸਟੇਟ ਦਾ ਬੰਦਾ ਤੇਰੇ ਨਾਲ ਸੰਪਰਕ ਕਰਦਾ, ਪੰਜ ਸੱਤ ਗਾਈਆਂ ਜਾਂ ਪੰਜ ਸੱਤ ਮੱਝਾਂ ਦੇ ਕਰਦੇ ਕਰੇਗਾ ਪਹੁੰਚ, ਟਰਾਂਸਪੋਰਟ ਦਾ ਪ੍ਰਬੰਧ ਹੋਊ।
ਹਾਂਜੀ, ਮਿਲਣਗੀਆਂ ਹੀ ਮਿਲਣਗੀਆਂ।
ਠੀਕ ਆ ਵੀਰੇ। ਅੱਛਾ ਹਰਜੀਤ ਬਾਈ, ਅੱਜ ਇੱਕ ਨੀਲੀ ਰਾਵੀ ਦੀ ਮੈਂ ਤੋਂ ਸ਼ੁਰੂਆਤ ਕਰੀਏ ਯਾਰ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰ ਜੀ ਇਹਦਾ ਬੱਚਾ ਮਰ ਗਿਆ, ਮਹੀਨੇ ਦੀ ਸੂਈ ਆ, ਠੀਕ ਆ।
ਠੀਕ ਆ ਵੀਰੇ,
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆ, ਦੋਵੇਂ ਟਾਈਮ ਆਪਾਂ ਬਿਨਾਂ ਪਹਾੜੇ ਤੋਂ ਐਵੇਂ ਹੀ ਚਵਾਵਾਂਗੇ।
ਐਵੇਂ ਚਵਾਵਾਂਗੇ।
ਹਾਂਜੀ, ਬਸ ਅਗਲੀਆਂ ਲੱਤਾਂ ਨੂੰ ਰੱਸਾ ਪਾ ਕੇ ਥੱਲੇ ਬਹਿ ਜਾਣਾ ਵੀਰ ਜੀ, ਤੇ ਐਵੇਂ ਚੋ ਲੈਣੀ ਆ।
ਮਿਲਦੀ ਕਿ ਮਿਲਦੀ ਕਿਵੇਂ ਵੀਰੇ? ਮਾਰ ਕੇ ਹਾਂ, ਕਿਵੇਂ ਕਿਵੇਂ ਦੱਸ, ਉਹ ਦੱਸ ਦੇ ਮੈਨੂੰ ਹੱਲ ਕਿਵੇਂ ਕਿਵੇਂ।
ਬਸ ਐ ਰੱਸਾ ਪਾਉਣਾ ਬਹਿ ਕੇ ਥੱਲੇ, ਇਹਦੇ ਕੁਛ ਨਹੀਂ ਐ, ਅਗਲੀਆਂ ਲੱਤਾਂ ਰੱਸਾ ਪਾਲਾ ਥੱਲੇ ਬਹਿ ਜਾ, ਬਸ ਇਹਨੇ ਕੀ ਕਰਨਾ।
ਅੱਛਾ, ਅਗਲੀਆਂ ਲੱਤਾਂ ਨੂੰ ਰੱਸਾ ਪਾਉਣਾ ਹੈ ਬਸ, ਠੀਕ ਬਾਈ, ਠੀਕ ਹੈ।
ਹਾਂ ਹਾਂ, ਬਸ ਇਹਨੂੰ ਪਹਾੜੇ ਦੀ ਵੀ ਨਹੀਂ ਲੋੜ ਵੀਰ ਜੀ।
ਚਵਾ ਚੰਗਾ ਲੱਗਾ ਤੇ ਦੁੱਧ ਠੀਕ ਆ।
ਚਵਾ ਚੰਗਾ ਵੀਰ, ਦੁੱਧ ਬਾਰਾਂ ਲੀਟਰ ਵੀਰ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਈਏ ਆਪਾਂ ਪੈਂਹਠ ਹਜ਼ਾਰ।
ਬੱਚਾ ਮਰਿਆ ਯਾਰ, ਦੁੱਧ ਵਾਲੇ ਨੂੰ ਦੇਣੀ ਆ ਆਪਾਂ, ਡੇਅਰੀ ਵਾਲੇ ਭਰਾ ਕੇ।
ਇਹੋ ਜੀ ਮੈਂ ਤੈਨੂੰ ਵੀ ਪਤਾ ਪਝੱਤਰ ਅੱਸੀ ਹਜ਼ਾਰ ਤੋਂ ਘੱਟ ਨਹੀਂ ਆਉਂਦੀ ਜੇ ਮੰਨ ਲਾ ਪਰ ਤੇ ਕੋਈ ਨਹੀਂ, ਕੰਮ ਕਰਾਂਗੇ ਮਾਨ ਤਾਂ, ਜਿ ਜਿਵੇਂ ਕੋਈ ਮੰਗੂਗਾ ਦੇ ਦਿਆਂਗੇ।
ਹਾਂ, ਪਰ ਡੈਰੀ ਵਾਲੇ ਭਰਾ ਨੂੰ ਦੇ ਦਈਏ। ਮੈਂ ਪਹਿਲੀ ਵੀਡੀਓ ਕਰ ਦੇ ਧਮਾਕਾ ਠਾ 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 ਕਰਦੇ ਬਸ, ਠੀਕ ਹੈ, ਮਾਨ ਤਾਨ ਕਰਦੇ।
ਹੋਰ ਦੱਸ, ਫੁੱਲ ਮਾਨਤਾਨ ਹੋਊਗਾ ਵੀਰ ਜੀ।
ਤੋਰੀ ਬਾਈ ਮਾੜੀ ਖੋਲੀ ਹਰਜੀਤ ਵੀਰੇ ਨੂੰ। ਲੈ ਚੌਥਾ ਸੂਆ ਹੋ ਗਿਆ ਨਾ ਬਾਈ?
ਹਾਂ ਵੀਰੇ, ਚੌਥਾ ਸੂਆ ਸੂਈ, ਪਿੰਡੋਂ ਹੀ ਲਈ ਆਪਾਂ, ਗਵਾਂਢ ਹੀ ਆ, ਪੁੱਛ ਕੇ ਅਗਲਾ ਲਿਜਾ ਸਕਦਾ ਏ।
ਠੀਕ ਆ ਬਾਈ, ਠੀਕ ਆ ਬਾਈ। ਲੈ ਵੀ ਮਿੱਤਰੋ, ਬਾਰਾਂ ਕਿਲੋ ਦੁੱਧ ਆ, ਨੀਵੇਂ ਭਾਂਡੇ ਵਾਲੀ, ਦੁੱਧ ਵਾਲੇ ਭਰਾ ਦੇ ਕੰਮ ਦੀ ਫੁੱਲ ਮੈਂ ਆ। ਦੇਖੋ ਕਿਰਾਂ ਦੀ ਮਿੱਤਰੋ, ਨੀਲੀ ਰਾਵੀ ਨਸਲ ਚ ਬੱਚਾ ਫਿਰ ਚੱਕ ਚਲਾਣੇ ਪਾ ਗਿਆ ਹੈ।
ਹਾਂਜੀ, ਇਹ ਠੰਡ ਜੀ ਨਹੀਂ ਜਿੱਦਣ ਵਾਵਾ ਪਈ ਉਦਣ ਮਰ ਗਿਆ ਸੀ, ਉਹ ਗਾਂ ਦਾ ਵੀ ਮਰ ਗਿਆ ਸੀਗਾ।
ਠੀਕ ਆ ਬਾਈ। ਤੇ ਬਾਈ ਇੱਕ ਗਾਂ ਵਾ। ਅੱਛਾ ਉਹ ਪਰਲੀ, ਹਾਂ ਠੀਕ ਆ। ਆਹ ਗਾਂ ਦੀ ਡਿਟੇਲ ਦੱਸੀ ਬਾਈ।
ਇਹਦੇ ਥੱਲੇ ਵੀਹ ਲੀਟਰ ਦੁੱਧ ਆ ਵੀਰ ਜੀ, ਕੰਡੇ ਵਾਲਾ ਚੜਾ ਕੇ ਦਿਆਂਗੇ ਆਪਾਂ, ਦੋ ਟਾਈਮ ਛੱਡ ਤਿੰਨ ਟਾਈਮ ਚੋਵੇ।
ਕੰਡੇ ਵਾਲਾ ਚਵਾ ਕੇ ਦੇਾਂਗੇ। ਠੀਕ ਆ। ਚਵਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਹੋਊਗੀ। ਬਸ ਇੱਥੇ ਆ ਮਾੜੀ ਜੀ ਭਾਲ ਆ, ਆ ਉਵੇਂ ਦਿਸੀ ਜਾਂਦੀ ਬਾਈ, ਅਗਲਾ ਤਾਜੀ ਆ ਨਾ।
ਠੀਕ ਆ, ਠੀਕ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣੇ ਆ ਹਫ਼ਤੇ ਦੇ ਵਿੱਚ ਵਿੱਚ ਹੀ ਆ।
ਠੀਕ ਆ ਬਾਈ। ਤੇ ਵੀਰੇ ਸੂਆ ਤਾਂ ਦੂਜਾ ਹੋਊਗੀ ਤੀਜਾ?
ਸੂਆ ਦੂਜਾ ਸੂਈ ਆ ਬਾਈ, ਅਜੇ ਛੇ ਦੰਦ ਹੀ ਹੋਊਗੀ
ਠੀਕ ਆ। ਮੂੰਹ ਬੜਾ ਸੋਹਣਾ ਬੈਠਦਾ ਹਨਾ ਜਮਾ ਹਰਜੀਤ ਬਾਈ, ਤੇਰੇ ਵਰਗੇ ਕੱਟ ਘੁੱਟਾਂ ਦੇ ਵਾਲਾਂ ਵੂਲਾਂ ਦੇ, ਜਿਵੇਂ ਤੇਰੀਆਂ ਮੁੱਛਾਂ ਨਾ ਭਰਾ।
ਬਾਈ। ਕੁਆਲਿਟੀ ਵੀ ਆ, ਮੂੰਹ ਵੀ ਬਹੁਤ ਸੋਹਣਾ। ਅੱਛਾ, ਨਹੀਂ ਨਹੀਂ ਤੇਰੇ
ਹਾਂ ਠੀਕ। ਹਰਜੀਤ ਵੀ ਪੁਰਾਣਾ ਯਾਰ ਆ, ਪੰਦਰਾਂ ਚੌਦਾਂ ਸਾਲ ਹੋ ਗਏ ਹੋਣਗੇ ਹਰਜੀਤ ਬਾਈ।
ਹੋ ਗਏ ਹੋ ਗਏ ਵੀਰੇ, ਤੂੰ ਜਦੋਂ ਵਪਾਰ ਕਰਦਾ ਹੈ ਲੈ ਕੇ ਜਾਂਦਾ ਮੈਂ।
ਹਾਂ ਹਾਂ, ਵੇ ਹਰਜੀਤ, ਹਾਂ ਹੁਣ ਹਰਜੀਤ ਬਾਈ ਕਹਿੰਦਾ ਵੀ ਆਪਾਂ ਵੀ ਸ਼ੁਰੂ ਕਰ ਦੇਣਾ।
ਹੁਣ ਵੀ ਦਿਆਂਗੇ ਤੈਨੂੰ
ਹਰਜੀਤ ਬਾਈ ਕਹਿੰਦਾ ਤੈਨੂੰ ਭੇਜਿਆ ਕਰੂੰ ਗਾਈਆਂ ਮੈਂ। ਹਾਂ ਲੈ ਵੀ ਮਿੱਤਰੋ ਠੀਕ ਆ। ਅੱਛਾ ਹਰਜੀਤ ਬਾਈ, ਕੋਈ ਥਣ ਵੱਧ ਘੱਟ ਦੀ?
ਬਾਈ, ਗਰੰਟੀ ਹੋਊ, ਅਗਲੇ ਨੂੰ ਚਵਾ ਕੇ ਦਿਆਂਗੇ। ਹੋਰ ਦੱਸ।
ਠੀਕ ਆ, ਕਿੰਨੇ ਦੀ ਦੇ ਦੀ ਹਰਜੀਤ ਵੀਰੇ?
ਇਹਦਾ ਮੁੱਲ ਵੀ ਪੈਂਹਠ ਹਜ਼ਾਰ
ਐ ਨਾ ਯਾਰ ਯਾਰ ਮੱਝ ਵੀ ਲੈਣੀ ਅਗਲੇ ਨੇ, ਗਾਂ ਵੀ ਦੋਵੇਂ ਲੈਣੇ।
ਬਾਈ, ਜਿਵੇਂ ਕਹੇ ਅਗਲਾ ਮੰਗੂਗਾ, ਮੁੱਲ ਲਾਊਗਾ, ਉਵੇਂ ਆਪਾਂ ਮਾਨਤਾਨ ਕਰ ਦਿਆਂਗੇ।
ਹਾਂ ਬਸ ਠੀਕ ਆ, ਆੜਾ ਮਾਨ ਤਾਨ ਖੁੱਲਾ ਕਰ ਦੂੰਗਾ ਵੀ ਜਿਵੇਂ ਸੂਤ ਲੱਗਿਆ ਉਦੋਂ ਦੇ ਦੇਗਾ, ਆਵੇ ਸਹੀ ਅਗਲਾ ਹਨਾ।
ਆਪਣਾ ਇਹ ਨਹੀਂ ਵੀ ਫਿਕਸ ਰੇਟ ਆ, ਫਿਕਸ ਨਹੀਂਗਾ, ਠੀਕ ਆ, ਮੁੱਲ ਆ। ਹਾਂ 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 ਖੁੱਲਾ ਮਾਨਤਾਨ ਹੋਊਗਾ। ਹਾਂ ਹਾਂ ਜਿਵੇਂ ਹਾਂ ਫੋਨ ਕਰੂਗਾ ਅਗਲਾ ਮੁੜ ਕੇ ਉਸ ਹਿਸਾਬ ਨਾਲ ਦੇ, ਵੇਚਣ ਵਾਲਾ ਆ ਉਸ ਹਿਸਾਬ ਨਾਲ ਕਰ ਦਾਂਗੇ ਮਾਨਤਾਨ ਬਾਈ ਦਾ, ਫੁੱਲ ਹੋਊਗਾ ਵੇਚਣ ਵਾਲਾ।
ਹੂੰ ਅੱਛਾ ਬਸ ਠੀਕ ਆ, ਮੇਚਣਾ ਇਹਦਾ ਮਾਨ ਤਾਨ ਜ਼ਰੂਰ ਆ। ਬਾਈ ਇਹਦੇ ਬਾਰੇ ਦੱਸੀ ਮੈਨੂੰ।
ਇਹਦੇ ਥੱਲੇ ਬਈ ਉਹ ਬੰਦੇ ਧਾਰਾ ਮਾਰ ਕੇ ਗਏ ਸੀ ਪਹਿਲਾਂ, ਤਾਂ ਡਿੱਗੀ ਜਾਂਦੇ ਤੁਮਕੇ ਜੀ।
ਹਾਂ ਠੀਕ ਆ
ਇਹਦੇ ਥੱਲੇ ਵੀਰ ਚੌਦਾਂ ਲੀਟਰ ਦੁੱਧ ਆ, ਬੱਚਾ ਇਹਦਾ ਵੀ ਮਰਿਆ ਇਹ ਆਪਾਂ ਹੱਥ ਵਾਲੀ ਲਈ ਆ ਵੀ ਇਹ ਤੋਕੜ ਹੋਵੇ ਜਿਵੇਂ ਮਰਜ਼ੀ ਅਗਲਾ ਮੰਨੇ, ਚੌਦਾਂ ਕਿਲੋ ਦੁੱਧ ਦੇਗਾ ਇਸ ਵਕਤ।
ਠੀਕ ਆ ਠੀਕ ਆ ਵੀ ਮੈਂ ਬੱਚਾ ਤੂੰ ਨਹੀਂ ਵੇਖਿਆ ਇਹਦਾ ਕਦੋਂ।
ਨਾ ਆਪਾਂ ਵੇਖਿਆ ਵੀਰੇ, ਐਵੇਂ ਲਈ ਆ, ਐਵੇਂ ਆਪਾਂ ਕਹਿ ਦਈਏ।
ਠੀਕ ਆ ਬਈ, ਸਿਆਣੀ ਗੱਲ ਆ।
ਹੂੰ ਚੋਣ ਚਾਣ ਨੂੰ ਵਧੀਆ ਬਾਈ, ਗਿੱਟਿਆਂ ਦੇ ਢੰਗਾ ਪਾ ਕੇ ਮਿਲਦੀ ਆ।
ਤੇ ਚੋਣ ਚਾਣ ਨੂੰ ਕਿਵੇਂ ਓਕੇ ਦੀ? ਲੇਵਾ ਲੂਆ ਬੜਾ ਥਾ ਹਨਾ, ਜਰਸੀ ਚ ਪੈ ਗਈ ਨਾ ਬਈ।
ਹੂੰ ਹੂੰ ਹਾਂ, ਉਹ ਕੁਛ ਪਸਮਾਈ ਆ ਨਾ ਹੁਣ ਅਗਲੇ ਨੇ।
ਫੋਨ ਬੰਦ ਕਰੀ ਕਰਦੇ, ਬੰਦ ਰਿਹਾ ਉੱਥੋਂ।
ਹੁਣ ਤੇਰੇ ਸਾਹਮਣੇ ਤਿੰਨ ਤੇਰੇ ਕੋਲੇ ਤਾਂ ਵਿਕੀਆਂ।
ਹਾਂ ਵੀ ਤਿੰਨ ਚਾਰ ਤਾਂ ਭੜਕਾ ਵੀ ਦਿੱਤੀਆਂ ਮੇਰੇ ਉਹ।
ਹਾਂ, ਤੇਰੇ ਕੋਲੇ ਹੀ ਚੜਾ ਕੇ ਲਗਾਏ, ਜਰਸੀ ਸੀ ਵੈੜ ਬਹੁਤ,
ਇੱਕ ਵੈੜ ਜੇ ਜਰਸੀ ਵੇਚਤੀ ਚੰਦਰੇ ਨੇ ਛੱਬੀ ਹਜ਼ਾਰ ਦੀ, ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ।
ਇੱਕ ਤਿੱਲੜ ਸੀ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਆ, ਤੇਰੇ ਕੋਲੇ ਹੀ ਵਿਕੀਆਂ।
ਹਾਂ ਤੇ ਅੱਛਾ ਵੀਰੇ, ਇੱਕ ਕਾਲੀ ਵੈੜ ਆ ਤਾਂ ਆਪਾਂ ਹੁਣ ਐਂਡ ਤੇ ਧਮਾਕਾ ਹੀ ਦੇ ਦਈਏ।
ਇਹਦਾ ਵੇ ਐਂ ਹੀ ਥੱਲੇ ਬਹਿ ਜਾਣਾ ਵੀਰੇ, ਇਧਰ ਐਵੇਂ ਲਾ, ਕੋਈ ਚੱਕਰ ਨਹੀਂ।
ਹਾਂ ਠੀਕ ਆ ਬਾਈ,
ਚਵਾ ਵੀ ਬੜਾ ਸੋਹਣਾ ਵੇਲਾ।
ਠੀਕ ਆ, ਧਾਰਾ ਮਾਰਦੇ ਦੋ ਦੋ। ਠੀਕ ਆ ਬਾਈ,
ਅਗਲਾ ਥਾਣੇ ਦਾ ਅੱਧਾ ਬਾਈ, ਆ ਜਾ ਵਿਖਾ ਦੇ ਪਹਿਲਾਂ।
ਠੀਕ ਆ ਠੀਕ।
ਅਗਲਾ ਥਾਣੇ ਦਾ ਅੱਧਾ ਹੈ ਆ ਬਹਿਣੀ ਵਾਲਾ, ਦੁੱਧ ਅੱਠ ਕਿਲੋ ਵੀਰੇ।
ਦੁੱਧ ਕਿੰਨਾ ਵੀਰੇ? ਦੁੱਧ ਠੀਕ ਆ ਕਿੰਨ
ਬੱਚਾ ਇਹਦਾ ਵੀ ਮਰ ਗਿਆ, ਆਪਾਂ ਵੀਡੀਓ 'ਚ ਬੱਚਾ ਵੀ ਵਿਖਾ ਦਾਂਗੇ, ਆਪਣੇ ਘਰ ਦਾ ਨਾਲ ਹੀ ਬੱਚਾ।
ਠੀਕ ਹੈ ਠੀਕ ਆ ਵੀਰੇ, ਕਿੰਨੇ ਦੀ ਦੇ ਦਈਏ?
ਇਹ ਦੇ ਦਈਏ ਸੋਲਾਂ ਹਜ਼ਾਰ ਦੀ।
ਕੱਢੀ ਬਾਹਰ ਨੂੰ ਲਿਆਈ ਕਿ ਮਾੜਾ ਜਿਹਾ ਯਾਰ, ਮੂੰਹ ਮਾ ਬੜਾ ਸੋਹਣਾ ਚੰਦਰਿਆ।
ਦੂਜਾ ਸੂਆ ਇਹ, ਦੂਜਾ ਸੂਆ ਹੈ।
ਹੈਂ ਦੂਜਾ ਸੂਆ।
ਇਹਨੂੰ ਗਲੀ 'ਚ ਡੱਕ ਕੇ ਉੱਥੇ ਬਹਿ ਜਾ, ਉਵੇਂ ਹੀ ਖੜ ਜਾ ਭਰਦੀ।
ਹਾਂ ਨਹੀਂ ਠੀਕ ਆ ਯਾਰ ਬਾਈ, ਓਕੇ ਆ ਜਾਵਾਂ। ਕਿ ਸੋਲਾਂ ਦੀ ਦੇਣੀ ਆ?
ਹਾਂ, ਸੋਲਾਂ ਦੀ ਦੇ ਦੀ।
ਸੋਲਾਂ ਦੀ ਨਹੀਂ ਆ ਕਰ। ਹਾਂ ਨਾ ਇਹ ਮੈਂ ਵੇਚ ਕੇ ਜਾਣਾ। ਥਣ ਅੱਧਾ ਵਾ, ਰੁਪਈਆ ਤੈਨੂੰ ਤੇਰਾਂ ਹਜ਼ਾਰ ਮਿਲੂਗਾ ਇਹਦਾ।
ਹਾਂ ਨਹੀਂ, ਤੇਰਾਂ ਤਾਂ ਧੱਕਾ ਨਹੀਂ।
ਬਾ ਬੰਦ ਕਰੀ ਰਹਿੰਦੇ, ਫੋਨ ਬੰਦ ਹੀ ਕਰ ਦੇ ਬਾਈ, ਬੜੇ ਬੰਦ ਕਰ ਦੇ, ਸਵਾਦ ਹੀ ਖਰਾਬ ਕਰੀ ਜਾਂਦਾ।
ਚੱਲ
ਠੀਕ ਆ ਬਾਈ, ਨਹੀਂ ਇਹ ਬਾ ਤੇਰਾਂ ਦੀ ਲੈ ਜਾਓ ਯਾਰ, ਥਣ ਅੱਧਾ ਵਾ ਬਾਈ, ਕੋਈ ਨਹੀਂ, ਦੁੱਧ ਪੀਓ ਰੱਜ ਕੇ, ਤੋਕੜ ਗੱਬਣ ਵੇਚ ਦੂ ਭੱਜ ਕੇ ਹਨਾ ਬਾਈ।
ਸੂਈ ਨੂੰ ਹੋ ਗਏ ਉਹਨੇ ਬਈ ਇੱਕ ਮਹੀਨਾ ਦਸ ਦਿਨ, ਬੱਚਾ ਮਗਰ ਸੀ, ਆਪਾਂ ਵੀਡੀਓ ਵਿਖਾਵਾਂਗੇ।
ਠੀਕ ਆ ਵੀਰੇ। ਅੱਛਾ ਹੁਣ ਮੇਰੇ ਕੋਲ ਇੱਧਰ ਆ ਜਾ, ਮੇਰੇ ਵਾਲੇ ਪਾਸੇ ਆ। ਹੁਣ ਕਰ ਵੀ ਮੈਂ ਤੇਰੇ ਕੋਲ ਕਿੰਨੇ ਚਿਰ ਦਾ ਆਉਣਾ? ਘੱਟ ਤੋਂ ਘੱਟ
ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸਾਲ ਹੋ ਗਏ ਜਮਾਂ।
ਨਿੱਕਾ ਜਿਹਾ ਹੁੰਦਾ ਸੀ ਉਦੋਂ ਮੈਂ ਹਨਾ।
ਉਹ ਦਾੜੀ ਦੂੜੀ ਨਾ ਤੇਰੇ ਆਈ ਸੀ ਤੇ ਨਾ ਮੇਰੇ ਆਈ ਸੀ।
ਇੱਕ ਗੱਲ ਹੋਰ ਆ, ਉਦੋਂ ਵੀ ਤੂੰ ਜਾਨਵਰ ਮਾਲਾ ਬਾਲੇ, ਮੈਂ ਹੁਣ ਤੇਰੇ ਕੋਲ ਜਾਨਵਰ ਚੰਗੇ ਆਉਂਦੇ ਆ ਹਨਾ।
ਹਾਂ, ਹੁਣ ਆਪਾਂ ਚੰਗੇ ਲਈਦੇ, ਉਦੋਂ ਸਿੰਗਾਂ ਸੁੰਗਾਂ ਵਾਲੀਆਂ ਉਹੋ ਜਿਹੀਆਂ ਲੈ ਲੂ ਲਈਦੀਆਂ ਸੀ ਬਲੀਆਂ।
ਉਹ ਇਹ ਲੈ ਲਈਦੇ, ਮੈਂ ਵੀ ਫੜ ਕੇ ਲੈ ਪੰਜ ਦੀ ਲੈ ਲਈ, ਛੇ ਦੀ ਵੇਚਤੀ, ਸੱਤ ਦੀ।
ਹਾਂ ਹਾਂ, ਉਦੋਂ ਬਈ ਭਾਅ ਵੀ ਇਹ ਜਿਹੇ ਸੀ ਨਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜੇ ਹੁਣ ਹਿਸਾਬ ਲਾਈਏ ਉਦੋਂ ਵਿਕੀ ਜਾਂਦੇ।
ਹਾਂ ਉਦੋਂ ਵੇਖਦਾ ਸੀ ਮਾਲ, ਹੁਣ ਨਹੀਂ ਵੇਖਦਾ ਬਾਈ।
ਹੁਣ ਅਗਲਾ ਰੇਕ ਆ ਨਾ, ਉਹ ਚੰਗਾ ਡੰਗਰ ਲੈ ਕੇ ਖੁਸ਼ ਸੀ।
ਹਾਂ ਹੁਣ ਹੁਣ ਮਾੜਾ ਮਾਲ ਵੇਖਦਾ ਨਹੀਂ। ਹਾਂ
ਹੂੰ, ਹੁਣ ਅਗਲਾ ਨਾ ਜਿਹੜਾ ਵੀ ਆਂਦਾ ਬਈ ਚੌਦਾਂ ਪੰਦਰਾਂ ਕਿਲੋ ਤੋਂ ਤਾਂ ਤਾਂ ਹੀ ਦੁੱਧ ਹੋਵੇ ਡੰਗਰ ਦਾ, ਫੇਰ ਅਗਲਾ ਲੈ ਕੇ ਖੁਸ਼ ਆ।
ਹੂੰ ਹੂੰ ਬਾਰਾਂ ਕਰਦਾ। ਹਾਂ ਹਰਜੀਤ, ਹਾਂ ਹਾਂ ਹੂੰ ਹਰਜੀਤ ਬਾਈ ਫਿਰ ਨੰਬਰ ਸਾਂਝਾ ਕਰ ਦਈਏ ਇੱਕ ਵਾਰੀ।
ਹਾਂ, ਕਿਉਂਕਿ ਦਾਣਾ ਮਹਿੰਗੇ ਹੋ ਗਏ ਆ, ਠੀਕ ਆ, ਮਹਿੰਗਾਈ ਹੋ ਗਈ ਆ, ਫਰਕ ਤਾਂ ਪੈਣਾ ਹੀ ਆ ਵੀਰ। ਕਰ ਦਈਏ ਜੀ ਜ਼ਰੂਰ।
ਇਹ ਸਤੱਤਰ ਇੱਕ ਸੌ ਦੋ ਪੈਂਹਠ ਸੱਤ ਤੀਹ, ਸਤੱਤਰ ਇੱਕ ਸੌ ਦੋ ਪੈਂਹਠ ਸੱਤ ਤੀਹ।
ਇੱਕ ਵਾਰੀ ਹੋਰ ਆਉਣ ਦੇ। ਹੂੰ, ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਆ ਕਰੋ ਬਾਈ ਕੋਈ ਗੱਲ।
ਹਾਂਜੀ, ਤੇ ਜੇ ਨਾ ਲੱਗੇ ਫਿਰ ਇੱਕ ਨੰਬਰ ਹੋਰ ਆ, ਉਹ ਵੀ ਦੇ ਦਈਏ।
ਹਾਂ, ਉਹ ਵੀ ਦੱਸ ਦੇ ਬਾਈ।
ਪਹਿਲਾਂ ਵੈਸੇ ਤਾਂ ਇਹਦੇ ਤੇ ਲਾ ਯਾਰ ਰਹਿੰਦਾ ਉਹਦੇ ਤੇ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਨਹੀਂ ਯਾਰ, ਤੂੰ ਵੀ ਦੱਸ ਹੁਣ ਮੈਂ ਬਾਈ ਨੂੰ।
ਹਾਂ, ਪਹਿਲਾਂ ਸਤੱਤਰ ਵਾਲੇ ਤੇ ਲਾਉਣ, ਜੇ ਨਾ ਲੱਗੇ ਫਿਰ ਲਾਉਣ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਚਲੋ ਇੱਕ ਵਾਰੀ ਹੋਰ ਜੀ। ਤੇ ਇੱਕ ਗੱਲ ਹੋਰ ਦੱਸਦੇ, ਹੁਣ ਮਈਆਂ ਮੁਈਆਂ ਨੀਲੀ ਨੂਲੀ ਦੀਆਂ ਕਿਸੇ ਨੇ ਲੈਣੀਆਂ ਹੋਣ ਤੇ ਭੇਜ ਦਿਆ ਕਰੇਗਾ ਮੈਨੂੰ?
ਹਾਂ, ਜ਼ਰੂਰ ਭੇਜਾਂਗੇ, ਭੇਜਾਂਗੇ ਯਾਰ, ਹੋਰ ਦੱਸ।
ਮੇਰੇ ਕੋਲ ਹੀ ਭੇਜ ਦਿਆ ਕਰੇਗਾ? ਬਸ ਠੀਕ ਆ, ਹੁਣ ਚੇਤੇ ਰੱਖੀ, ਵੀਡੀਓ 'ਚ ਕਵਾ ਲਿਆ ਮੈਂ ਤੇਰੇ ਤੋਂ, ਠੀਕ ਹੈ ਨਾ?
ਜ਼ਰੂਰ ਕਵਾ ਲਿਆ
ਗਾਈਆਂ ਚੰਗੀਆਂ ਦੇ ਦੀ ਮੇਰੇ ਭਰਾਵਾਂ ਨੂੰ।
ਗਾਈਆਂ ਬਿਲਕੁਲ ਕਰਕੇ ਅਗਲੇ ਨੂੰ ਚਵਾ ਦੇਣੀ ਆ, ਠੀਕ ਆ।
ਹਾਂ ਹਾਂ ਹਾਂ, ਆਉਂਦੀ
ਗਾਂ ਅਗਲੇ ਦਾ ਘਟੇ ਵਧੇ ਉਹ ਹੁੰਦੀ ਆ। ਇੱਥੇ ਆਪਾਂ ਕਹਿਤਾ ਵੀਹ ਲੀਟਰ ਤੇ ਵੀਹ ਲੀਟਰ ਹੀ ਚਵਾਵਾਂਗੇ, ਅਗਲਾ ਭਾਵੇਂ ਦੀ ਜੇ ਘੱਟ ਨਿਕਲੇ ਤੇ ਤੇਲ ਦਾ ਖਰਚਾ ਮੈਂ ਦਊਂਗਾ, ਠੀਕ ਆ।
ਹਾਂ। ਹੂੰ, ਠੀਕ ਆ, ਠੀਕ ਆ,
ਥਾਣ ਬਰਾਬਰ ਹੋਊਗਾ, ਭਾਲ ਹੈਗੀ ਇਹਦੀ ਵੱਡੀ ਗਾਂ ਦੀ, ਠੀਕ ਆ।
ਠੀਕ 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 ਆ।
ਦੁੱਧ ਆਪਾਂ ਚਵਾ, ਅਗਲੇ ਘਰੇ ਜਾ ਕੇ ਘਟੇ ਵਧੇ ਉਹਦਾ ਸੇਵਾ ਤੇ ਡਿਪੈਂਡ ਆ ਬਾਈ।
ਉਹ ਉਹ ਹਾਂ, ਉਹ ਕੋਈ ਗਰੰਟੀ ਜਦੋਂ ਆ ਗੇਟ ਤੋਂ ਬਾਹਰ ਹੋ ਗਈ ਤੇਰੀ ਕੋਈ ਗਰੰਟੀ।
ਆਪਾਂ ਆਪਦਾ ਠੀਕ ਉਹ ਉਹ ਉਹਦੀ ਮੇਰੀ ਕੋਈ ਗਰੰਟੀ ਨਹੀਂ। ਇੱਥੇ ਮੇਰੇ ਲੋ ਪੰਜ ਟਾਈਮ ਚੋਈ ਜਾਣਾ, ਆਪਾਂ ਨੂੰ ਕੋਈ ਚੱਕਰ ਨਹੀਂਗਾ ਬਾਈ, ਠੀਕ ਹੈ ਕਿ ਨਹੀਂ?
ਹਾਂ ਹਾਂ, ਠੀਕ ਆ ਬਾਈ, ਓਕੇ। ਹਾਂ, ਇਹ ਗੱਲ ਸਿਆਣੀ ਕੀਤੀ ਹੈ ਬਾਈ। ਅੱਛਾ, ਇਹ ਸੀਗਾ ਬਾਈ ਹਰਜੀਤ।
ਇਹ ਆਪਾਂ ਨੂੰ ਤੈਨੂੰ ਪਤਾ ਵੀ ਆਪਣਾ ਮਾਲ ਵਪਾਰੀ ਲੈ ਕੇ ਖੁਸ਼ ਨੇ।
ਹਾਂ
ਆਪਾਂ ਘਰ ਵਾਲਾ ਆਵੇ, ਅਗਲਾ ਆ ਕੇ ਸੌ ਨਖਰੇ ਕਰਦਾ, ਆਪਾਂ ਦੇ ਕੇ ਵਪਾਰੀਆਂ ਨਹੀਂ ਖੁਸ਼ ਡੰਗਰ।
ਹਾਂ ਹਾਂ, ਸਹੀ ਆ ਬਾਈ। ਅਗਲਾ ਬਾਈ ਇਹ ਤਾਂ ਪੱਠੇ ਨਹੀਂ ਖਾਦੇ ਯਾਰ ਬਾਈ, ਪਸ਼ੂ ਆ।
ਹਾਂ, ਘਰੇ ਜਾ ਕੇ ਪੱਠੇ ਨਹੀਂ ਖਾਂਦੇ, ਇੱਥੇ ਸਾਰਾ ਕੁਝ ਖਾਣਗੀਆਂ ਵੀ ਆ, ਤੇਰੇ ਸਾਹਮਣੇ ਰੱਜੀਆਂ ਪਈਆਂ, ਠੀਕ ਹੈ ਕਿ ਨਹੀਂ?
ਹਾਂ, ਆਪਦੀ ਤਸੱਲੀ ਕਰੋ ਯਾਰ ਭਾਈ, ਚਾਰ ਟਾਈਮ ਚੋਬ ਰਹਿਣ ਦੋ।
ਚਾਰ ਟਾਈਮ ਚੋਣ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਹਰੀਹਰ ਝੋਕ, ਜ਼ਿਲ੍ਹਾ ਫਿਰੋਜ਼ਪੁਰ।